ਅੱਜ ਵੇਖੀਏ ਕੁਦਰਤ ਦਾ ਕਰਿਸ਼ਮਾ ਵੇਖੋ ਵੀ ਜਿਹੜਾ ਸਵਾਂਗ ਸੂੰਗ ਆਪਾਂ ਆਖ ਦਿੰਦੇ, ਪਤਾ ਨਹੀਂ ਕਿੱਦਾਂ ਹੁੰਦਾ। ਤੇ ਆਹ ਆਪਣਾ ਪੁਰਾਣਾ ਘਰ ਸੀ ਤੇ ਉੱਥੇ ਮੈਂ ਅੱਜ ਚੜਿਆ, ਮੈਂ ਵੀ ਨਹੀਂ ਜਾ ਕੇ ਚੋਂਦਾ ਕਦੋਂ ਵੇਖਿਆ ਤੇ ਵੈਸ ਉੱਤੇ ਗੰਦ ਸਵਾਂਗ ਕਿੰਨਾ ਹੋਇਆ ਪਿਆ। ਸਵਾਂਗ ਤੇ ਕੋਠੇ ਤੇ ਹੋ ਜਾਂਦਾ ਤੇ ਬਾਹਰ ਪੈਲੀਆਂ ਤੇ ਹੋਣਾ ਹੀ ਆ। ਹੁਣ ਇਹਨੂੰ ਸਫਾਈ ਕਰਾਉਣੇ ਆ। ਮੀਂਹ ਪੈ ਬਹੁਤ ਜ਼ਿਆਦੇ, ਇੱਧਰ ਧਿਆਨ ਹੀ ਨਹੀਂ ਦਿੱਤਾ ਗਿਆ। ਹੁਣ ਉਦਣ ਦੇ ਬੰਨਾਂ ਤੇ ਲੱਗੇ ਆ। ਇਹ ਪੁਰਾਣੀਆਂ ਯਾਦਾਂ ਹੁਣ ਤੇ ਖਤਮ ਜਿਹੀਆਂ ਹੋ ਗਈਆਂ। ਬੱਲੇ ਬੱਲੇ, ਉਦੋਂ ਪੂਰੇ ਚਾਅ ਦੇ ਨਾਲ ਆ ਬਾਰੀਆਂ ਬੂਰੀਆਂ ਲਾਈਆਂ ਤੇ ਹੁਣ ਇੱਥੇ ਕੀ ਹਾਲਤ ਹੋ ਗਈ ਆਹ ਹੁੰਦੀ ਸੀ। ਬੈ ਬਰਾਂਡਾ ਪਾਇਆ ਹੁੰਦਾ ਸੀ। ਸਾਰੇ ਚੋਗੇ ਵੀ ਨੇ, ਹੁਣ ਕਰਦੇ ਆ। ਪੂਰਾ ਉਹਦਾ ਜੁਗਾੜ ਵਧੀਆ ਹੁੰਦਾ ਹੈ। ਪੁਰਾਣਾ ਘਰ, ਚਿਪਸਾਂ ਚੁਪਸਾਂ, ਉਹ ਜ਼ਮਾਨੇ ਉਦੋਂ ਇਹਨਾਂ ਚੀਜ਼ਾਂ ਦਾ ਚਾਅ ਹੁੰਦਾ ਹੈ। ਹੁਣ ਤਾਂ ਚਲੋ ਇੱਥੇ ਡੰਗਰਾਂ ਵਾਲਾ ਜੁਗਾੜ ਬਣਾਤਾ। ਬਈਏ ਰਹਿੰਦੇ, ਬਈਆਂ ਗੰਦ ਪਾਇਆ ਪਿਆ। ਪੌੜੀਆਂ ਕਰਾਉਣੇ ਸਾਫ਼ ਅੱਜ ਹੀ ਹੋਣੇ। ਹੁਣ ਅਸੀਂ ਤੂੰ ਅੱਜ ਘਿੱਸੀ ਮਾਰਦਾ ਫਿਰਦਾ, ਜਿੱਸੀ ਆ ਤੂੰ, ਝਿੱਸੀ ਮਾਰਦਾ ਅੱਜ।
ਤੂੰ ਨਹੀਂ ਜਾਣਾ
ਅੱਜ ਹੀ
ਐਦਾਂ ਸਰਜੂ ਪੁੱਤ ਆਪਣਾ ਐ ਵੇਲੇ ਘਰੇ ਤੇ ਉੱਧਰ ਚਲੇ। ਪਾਈਪਲਾਈਨ ਬੰਦ ਕਰਤੀ ਆ।
ਸਾਲਿਆਂ ਮੇਰੇ ਉੱਤੇ ਚੜਾਈ ਆ ਨਾ।
ਪਾਈਪਲਾਈਨ ਕੀ ਹੋ ਜਾਂਦਾ?
ਕਰਮਜੀਤ ਸੌਂ ਦੇ ਨਾਲ ਅੱਜ ਹੀ ਚੱਲੇ ਆ। ਬੈਸ ਨਾ ਚਲੋ ਵੀ ਹੁਣ ਸੰਗਤਾਂ ਨਿਕਲ ਪਈਆਂ, ਟਰਾਲੇ ਟਰੈਕਟਰ ਜਿਹੜੇ ਸੇਵਾ ਦੇ ਚੱਲਣ ਡਏ ਆ। ਜੋਗਿੰਦਰ ਜੋਗਿੰਦਰ ਨਹੀਂ ਜਾਂਦਾ ਓਏ। ਬਹੁਤ ਸੰਗਤਾਂ ਜਿਹੜੀਆਂ ਵਾ ਉਤਸ਼ਾਹ ਦੇ ਨਾਲ ਜਾਣੇ। ਚਲੋ ਚਲੋ, ਅੱਜ ਛੁੱਟੀ ਉੱਥੇ ਛੁੱਟੀ, ਪਕੌੜੇ ਪਕੂੜੇ ਖਾਵਾਂਗੇ।
ਆ ਵੇ ਕਿੱਥੇ ਡੱਕਿਆ ਹੁਣ, ਆ ਵੇ ਕਿੱਥੇ ਡੱਕਿਆ, ਇੱਧਰ ਸਰੀਆ ਫਿਰ ਹੁਣ ਮੈਂ ਇੱਧਰ ਹੀ ਲਾਉਣਾ। ਕੀ ਕਰੂਗਾ ਬੰਦਾ ਹੁਣ?
ਇਸ਼ਾਰਾ ਤੋੜ ਕੇ ਤੇ ਮੁੜ ਕੇ ਆਖਣਾ
ਜੇ ਟਰਾਲਾ ਉੱਚੇ ਥਾਂ ਹੋਇਆ ਫਿਰ ਨਾਲ ਨਾ ਲੱਗ ਜੇ।
ਨਹੀਂ ਚਲੇਗਾ। ਬਹੁਤ ਸੰਗਤ ਉਤਸ਼ਾਹ ਦੇ ਨਾਲ ਨਿਕਲੇ ਅੱਜ।
ਭੈਣ ਨਹੀਂ ਜਾਣਾ।
ਉਹ ਭਾਂਡੇ ਲਾ ਲਓ।
ਅੱਛਾ, ਅੱਜ ਮਸਾਂ ਨਿਕਲਿਆ ਤੂੰ ਤੂੰ
ਨਹੀਂ ਨਹੀਂ, ਉੱਥੋਂ ਹੀ ਵੇ ਸਾਰਾ ਮੈਂ ਵਾਲਾ ਫੁੱਟਿਆ ਵਾ।
ਸਹੀ ਗੱਲ ਆ, ਅੱਜ ਜੇ ਜਰਨੈਲ ਤਾਂ ਪਿੱਛੇ ਸਾਰੇ ਹੀ ਅੱਜ। ਆਜਾ।
ਪੂਰੀ ਤਿਆਰੀ ਹੈ।
ਉਹਨਾਂ ਤੇ ਜਾਣਾ ਵਾ ਹੁਣ ਅਸੀਂ ਬੰਨ ਨੂੰ ਗੇੜਾ ਮਾਰ ਕੇ ਸਾਰੇ ਵੀਰ ਤੇ ਕਿਸਾਨ ਭਾਜੀ ਨਾਲ ਵਾ ਅੱਜ, ਜਿੰਦਰ ਸਿੰਘ, ਕਰਮਜੀਤ ਸਿੰਘ ਨਾਲ ਦੋ ਮੁੰਡੇ ਪਿਛਲੇ ਬੰਨੇ ਆ। ਸਾਡੀ ਡਿਊਟੀ ਲੱਗੀ, ਸਾਰੇ ਬੰਨ ਤੇ ਗੇੜਾ ਕੱਢ ਕੇ ਆਉਣਾ। ਗਾੜੀ ਕੱਢ ਆਏ ਆ, ਓਕੇ ਆ ਕੰਮ। ਰਾਹ ਬਹੁਤ ਖਰਾਬ ਹੋ ਗਿਆ ਵਾ ਤੇ ਸੰਗਤਾਂ ਆ ਗਈਆਂ ਵਾ, ਡਟ ਗਿਆ ਮੁਕਾਬਲਾ, ਫੇਰ ਫਸਣਾ ਪੈ ਗਿਆ ਵਾ। ਰੇਡਾਂ ਪੈਣ ਡੈ ਪਈਆਂ, ਸ਼ੁਰੂ ਹੋ ਗਈਆਂ ਫੇਰ ਰੇਡਾਂ ਹਨਾ। ਸੰਗਤ ਜਿੰਨੀ ਵੀ ਹੁੰਦੀ ਪਹੁੰਚਿਆ ਕਰੋ। ਮੈਨੂੰ ਫੋਨ ਹਿਸਾਬ ਨਾਲ ਮੈਨੂੰ ਬੰਦੇ ਸੌ ਦਾ ਫੋਨ ਆ ਜਾਂਦਾ ਰੋਜ਼, ਤੇ ਸੌ ਦੇ ਵਿੱਚੋਂ ਦਸ ਹੀ ਬੰਦੇ ਪਹੁੰਚ ਜਾਣ ਤੇ ਬੜਾ ਸ਼ੁਕਰੀਆ ਅਦਾ ਹੋਊਗਾ। ਇੱਧਰ ਦੇਖੋ ਕੀ ਬਣ ਡਿਆ, ਪਾਣੀ ਦੇ ਹਾਲਾਤ ਬਹੁਤ ਮਾੜੇ ਆ।
ਆ ਇਹਨਾਂ ਨੇ ਪਹਿਲੇ ਸਗੋਂ ਆ ਵੱਢ ਵੁੱਢ ਕੇ ਨਾ ਮੁੰਡੇ ਆਵੇ ਓਏ, ਇੱਥੇ ਬੜੀ ਢਾਹ ਉਧਰੇ ਓਏ ਆਹ ਸੁੱਟ ਦੇ।
ਤਾਂ ਲਾ ਕੇ ਪਰੇ ਨੂੰ ਕਰਾ ਦਈਏ।
ਵੀਰ ਆਪਣੇ ਹੁਸ਼ਿਆਰਪੁਰ ਤੋਂ ਮਿੱਟੀ ਦੀਆਂ ਟਰਾਲੀਆਂ ਲੈ ਕੇ ਆਏ, ਬਹੁਤ ਬਹੁਤ ਵੀਰਾਂ ਦਾ ਧੰਨਵਾਦ। ਪਰ ਅੱਜ ਆਪਣਾ ਬੰਨ ਜਿਹੜਾ ਵਾ ਉਹ ਟੁੱਟ ਗਿਆ ਵਾ। ਮਾਲਕ ਕਿਰਪਾ ਹੀ ਰੱਖੇ ਹੁਣ, ਤੰਦਰੁਸਤੀਆਂ ਬਖਸ਼ੇ। ਬੜੀ ਮਿਹਨਤ ਕੀਤੀ ਸਾਰੇ ਇਲਾਕੇ ਨੇ। ਚਲੋ ਜਾਓ ਅੰਦਰ ਚੱਲ ਜਾਓ। ਚੱਲ ਵੀ ਕਰਮਾਂ ਵਾਲਿਆ, ਚਲੋ ਲਾਓ ਡਾਲਾ ਇਹਦਾ, ਕਰੋ ਸਾਈਡ ਤੇ। ਓ ਪਾਸੇ ਓਏ।
ਚੁਰੰਜਾ ਜ਼ੀਰੋ ਪੰਜ ਆ ਇਹ। ਉਹ ਉਥੇ ਬਹਿ ਜਾਣਾ ਭੈਣ ਹੁਣ ਵੇਖ। ਨਹੀਂ ਜਾਣਾ।
ਰਹਿਣ ਦੇ ਇੱਥੇ ਹੀ, ਇੱਥੇ ਲਵਾ ਦਈਏ।
ਬੜਾ ਹੀ ਵਜਨ ਬੜਾ ਵੇ, ਉੱਥੇ ਹੀ ਬਹਿ ਜਾਣਾ। ਨਹੀਂ ਤੇ ਇਹਨੇ
ਰਹਿਣ ਦੇ ਇੱਥੇ।
ਰਹਿਣ ਦੇ, ਇੱਥੇ ਜੇਸੀਬੀ ਨਾਲ ਲਵਾ ਦਿੰਨੇ ਆਪਾਂ।
ਓਏ ਉੱਥੇ ਬਹਿ ਜਾਣਾ ਟਰਾਲਾ।
ਕਰਨ ਦੇ ਉਹਨਾਂ ਨੂੰ ਹੁਣ ਜੋ ਕਰਦੇ ਆ। ਉਹ ਖੜੋਇਆ, ਮਿੱਟੀ ਕੱਢ ਲਿਆ ਨਹੀਂ ਨਾ ਮਗਰੋਂ। ਉਹ ਮਿੱਟੀ ਕੱਢ ਲਈਏ, ਉਹ ਮਿੱਟੀ ਕੱਢ ਲਿਆ, ਮਿੱਟੀ। ਖਲੋਇਆ ਵੀਰ, ਉਹ ਮਿੱਟੀ ਕੱਢ ਲਈਏ। ਓ ਵੀਰ ਖਲੋਇਆ, ਜਾਂ ਤੇ ਜਮਾਂ ਬਹਿ ਜਾਊਗਾ ਤੇ ਜਿੰਨਾ ਚਿਰ ਤੁਰਦਾ ਬਸ। ਲਿਆ ਵੀਰ, ਉਹ ਡਾਲੇ ਖੋਲ ਦਈਏ। ਲੈ ਜੂ ਵੀਰ ਡਾਲਾ ਮਗਰਲਾ। ਆਇਆ ਲਾ ਦਈਏ ਫਿਰ, ਆਇਆ ਨਾਲ।
ਤੜਕੇ ਜਾ ਕੇ ਤੇ ਜਦੋਂ ਮੈਂ ਪਹੁੰਚਿਆ ਨਾ ਉੱਥੇ, ਇਹਨਾਂ ਨਾਲ ਪਾਣੀ ਲੈ ਗਿਆ ਤਾਂ ਮਨ ਖੁਸ਼ ਹੋ ਗਿਆ ਵੀ ਬਸ ਹੁਣ ਤੇ ਖਤਰਾ ਟਲ ਗਿਆ ਵਾ। ਪਿੱਛੋਂ ਚਲੋ ਤੋਂ ਲੈ ਗਿਆ, ਇੱਥੋਂ ਲੈ ਗਿਆ। ਉਦੋਂ ਬਾਅਦ ਆਪਾਂ ਨੂੰ ਇਹੋ ਹੀ ਇਹੋ ਮਨ ਸੀ ਵੀ ਚਲੋ ਮੰਨ ਲਓ ਜੇ ਦੁਬਾਰਾ ਬਾਰਿਸ਼ ਹੁੰਦੀ ਆ ਡੈਮ ਤੋਂ, ਤਾਂ ਹੁਣ ਤੇ ਬਚਾਅ ਹੋ ਗਿਆ ਇੱਕ।
ਆਹ ਸਵੇਰੇ ਆਉਣੀ ਗੱਲ ਹੋਈ ਜਦੋਂ ਮੈਂ ਤੁਹਾਨੂੰ ਫੋਨ ਕੀਤਾ।
ਤੇ ਉਹ ਤੋਂ ਥੱਲੇ ਜਿੱਥੋਂ ਟੁੱਟਾ ਵਾ, ਉਹ ਤੋਂ ਹੀ ਮੁੰਡੇ ਮੇਰੇ ਕੋਲ ਆਏ ਇੱਥੋਂ ਨਾਲ ਹੋਣਾ ਕਹਿੰਦੇ, ਉਸ ਮੁੰਡਿਆਂ ਨੂੰ ਪੁੱਛਿਆ, ਆਂਦੇ ਨੇ ਸ਼ਾਂਤ ਆ, ਬਿਲਕੁਲ ਸ਼ਾਂਤ ਆ।
ਆਹੀ ਉੱਥੋਂ ਲੰਘ ਕੇ ਆਏ
ਤੇ ਮੈਂ ਕਿਹਾ ਜੇ ਨਵੇਂ ਨਵੇਂ ਬੰਦੇ ਆਏ ਦੋ ਚਾਰ ਪੰਜ ਚਾਹ ਬਣਾਓ ਸੰਗਤ ਦੇ ਆਉਂਦਿਆਂ ਨੂੰ, ਤੇ ਆਪਾਂ ਜਿੱਥੇ ਰਿਪੇਅਰ ਪੂਰ ਕਰਦੇ ਆ। ਅਜੇ ਇੰਨਾ ਹੀ ਆ ਤੇ ਪਿੱਛੋਂ ਬਾਮਾ ਕਰਨਾ ਮਸ਼ੀਨ ਲੈ ਵੱਡੀ ਪੋਪਲਾਂ ਰਾਣਾ ਸਾਹਿਬ ਨੇ ਭੇਜਤੀ, ਉਹਨੇ ਬਾਬਿਆਂ ਨੇ ਵੀ ਫਿਰ ਕਈਆਂ ਪਈਆਂ ਤਾਂ ਮੈਂ ਦੇਖਿਆ ਤੇ ਆਂਦੇ ਵੀ ਟੁੱਟ ਗਿਆ, ਟੁੱਟ ਗਿਆ।
ਮਸ਼ੀਨ ਵੀ ਤਾਰ ਲਈ ਫਿਰ ਆਪਾਂ, ਮਸ਼ੀਨ ਵੀ ਲੈ ਗਏ ਸੀ ਉੱਥੇ, ਵੱਡੀ ਪੋਕਲੈਨ ਮੰਗਾਈ ਸੀ।
ਫਿਰ ਉਹ ਜਨਤਾ ਨੂੰ ਪੁੱਛਣ ਵਾਲੇ ਆਪਣੇ ਮੁਲਾਜ਼ਮ ਹੋਰ ਹੀ, ਮੈਂ ਫਿਰ ਗਰੁੱਪ 'ਚ ਪਤਾ ਵੀ ਟੁੱਟ ਗਿਆ, ਹੁਣ ਸਤਾਓ ਨਾ, ਸਮਾਨ ਕੱਢ ਲੈਣ ਦੋ, ਵੀ ਬੱਚੇ ਬੁੱਚੇ ਜਾਂ ਮੁੰਡੇ ਜਾਂ ਪਿਛਲੀ ਵਾਰੀ ਟਰਾਲੀ ਰੁੜ ਗਈ ਸੀ ਇੱਕ ਬੰਨ ਤੇ ਤੋਂ ਟੁੱਟ ਡਿੱਗ ਜਾਂਦੇ, ਉਹ ਲੱਭੀ ਨਹੀਂ ਅੱਜ ਵੀ, ਪਤਾ ਨਹੀਂ ਕਿੰਨੇ ਡੂੰਘੇ ਥਾਂ ਚਲ ਗਈ, ਕਿੱਥੇ ਹੋਈ ਰੋਡ ਤੇ ਕੀ ਥੱਲੇ ਨੱਪੀ ਨੱਪੀ ਗਈ ਕਿਤੇ। ਤੇ ਇੱਕ ਟੈਂਕੀ ਪਾਣੀ ਦੀ, ਹੋਰ ਸਮਾਨ।
ਬੱਚੇ ਮੈਂ
ਆ ਗਏ ਹੁਣ ਸਾਰੇ ਬ- ਆ ਗਏ ਬਾਹਰ ਨਾ?
ਮੈਨੂੰ ਪਤਾ ਗੱਲ ਮੈਂ ਤੁਹਾਨੂੰ ਅੱਗੇ ਦੋ ਚਾਰ ਵਾਰ ਗੱਲ ਕੀਤੀ ਆ ਵੀ ਪ੍ਰਸ਼ਾਸਨ ਨੂੰ ਫਿਕਰ ਹੁੰਦਾ, ਲੋਕਾਂ ਦਾ ਲਾਂਭਾ ਹੁੰਦਾ, ਦੱਸਿਆ ਨਹੀਂ। ਦੱਸਣਾ ਕੀ ਆ, ਪ੍ਰਸ਼ਾਸਨ ਤਾਂ ਕਹਿੰਦਾ ਉਹਨਾਂ ਜਾਓ, ਤੇ ਅਸੀਂ ਤੇ ਐਂਡਲੀ ਗੋਲੀ ਖਾਣ ਤੱਕ ਉੱਥੇ ਜਾਣਾ ਹੁੰਦਾ। ਮੰਨ ਲਓ ਹੁਣ ਟੁੱਟਾ, ਐਡੀ ਛੇਤੀ ਜੇ ਤੇ ਕਿਸੇ ਨੂੰ ਹੋਣਾ ਨਾ ਚਾਂਸ, ਇੱਥੇ ਜਾ ਕੇ ਵੀ ਹੋ ਜਾਣਾ ਐਕਸੀਡੈਂਟ, ਕਿਸੇ ਵੇਲੇ ਵੀ ਚਾਂਸ ਹੋ ਸਕਦਾ ਵਾ। ਬਾਕੀ ਉੱਥੇ ਨਾ ਜਦੋਂ ਹੁਣ ਟੁੱਟ ਗਿਆ, ਪਾਰ ਦੀ ਸਾਡੀ ਜ਼ਮੀਨ ਦੋ ਢਾਈ ਸੌ ਕਿੱਲਾ ਝੋਨਾ ਡੁੱਬਾ, ਸਾਡੇ ਦਸ ਬੰਦੇ ਅਜੇ ਵੀ ਉੱਥੇ ਆ। ਮਤਲਬ ਜਿਹਦੀ ਤੇ ਖਤਰੇ ਵਾਲੀ ਗੱਲ ਵੀ ਕਿਸ਼ਤੀਆਂ, ਬੇੜੀਆਂ, ਰੁੱਖ, ਕੋਠੇ ਪ੍ਰਬੰਧ ਹੁੰਦਾ ਨਾਜ਼ੁਕ। ਹਾਂ, ਇੱਕ ਵਾ ਹੁਣ ਜਿਹੜੀ ਆਪਣੀ ਮੇਨ ਕਰਨ ਵਾਲੀ ਵੀ ਇੱਕ ਅੱਧਾ ਗਨਬੋਟ, ਖਤਰਾ ਕੋਈ ਨਹੀਂ, ਏਡੀ ਬਰੂੜਿਆ ਜਾਂਦਾ ਕੋਈ ਬੰਦਾ, ਕਿਤੇ ਬੰਦਾ ਆਸੇ ਪਾਸੇ ਹੋਵੇ ਸਾਈਡ ਉਹਦਾ ਬਚਾਅ ਰੱਖੀਏ, ਲਿਆਉਣਾ ਪਵੇ। ਬਾਕੀ ਏਡੀ ਕੋਈ ਖਤਰੇ ਵਾਲੀ ਨਹੀਂ ਗੱਲ। ਜਿਹੜੇ ਬੰਦੇ ਉੱਥੇ ਬੰਨ ਹੈਗੇ ਆ, ਜਦੋਂ ਮਤਲਬ ਉੱਥੇ ਬੰਨ ਟੁੱਟ ਗਿਆ ਵਾ, ਬੰਨ ਤੇ ਟੁੱਟ ਗਿਆ ਖੋਰਾ ਪੈ ਕੇ ਕੁਦਰਤੀ, ਉਹਦਾ ਬੰਨ ਤੇ ਜੇ ਸ਼ਾਇਦ ਹੋ ਸਕਦਾ ਵੀ ਨਾ ਉਹ ਖੁੱਡ ਨਾ ਪੈਂਦੀ ਤੇ ਝੋਨੇ ਆ ਏਰੀਆ ਸਾਰਾ ਬਚ ਜਾਂਦਾ।
ਹਾਂਜੀ।
ਵੀ ਜੇ ਬੰਦਾ ਉੱਥੇ ਟੁੱਟ ਗਿਆ ਤਾਂ ਹੋ ਜਾਂਦੇ ਉੱਪਰ ਉਸ ਬੰਦੇ ਨੂੰ ਹੋ ਜਾਂਦੇ ਆ ਰਿਸਕ। ਬਾਕੀ ਮੰਡਾਂ ਦੇ ਲੋਕ ਆ ਗਿੱਝੇ ਆ, ਜੇ ਕਿਤੇ ਚਾਂਸ ਹੋ ਗਿਆ ਤਾਂ ਸਿਰਫ ਐਵੇਂ ਪ੍ਰਸ਼ਾਸਨ ਦੀ ਬਦਨਾਮੀ। ਮੰਨ ਲਓ ਕੋਈ ਬੰਦਾ ਉੱਥੇ ਪੈਲ ਤੱਕ ਸਕਦਾ, ਜਾਣ ਕੇ ਵੀ ਕਿਤੇ ਹੋ ਸਕਦਾ ਵਾ, ਪਰ ਉਹ ਹੁਣ ਮਿੰਟ ਮਿੰਟ ਪ੍ਰਸ਼ਾਸਨ ਨੂੰ ਕਹੀਦਾ ਦੱਸੋ ਕੀ ਲੋੜ ਆ। ਤੇ ਅਲਰਟ ਤੇ ਲੋਕਾਂ ਨੂੰ ਚਾਹੀਦਾ ਵੀ ਅਲਰਟ ਨਹੀਂ ਕੀਤਾ, ਅਲਰਟ ਤਾਂ ਸਾਨੂੰ ਤਾਂ ਪਤਾ ਵਾ ਪਾਣੀ ਵੀ ਪਾਣੀ ਆਇਆ, ਉੱਥੇ ਬੋਰੇ ਲਾਉਣੇ ਆ, ਉੱਥੇ ਬੰਨ੍ਹਣਾ ਸਭ ਕੁਛ ਵਾ। ਤੇ ਚਲੋ ਜਿੰਨਾ ਸਹਿਯੋਗ ਹੋ ਸਕਦਾ ਹੁਣ ਬਾਹਰ।
ਨਾ ਬਾਰਿਸ਼ ਨਾ ਆਉਂਦੀ ਨਾ, ਫਿਰ ਠੀਕ ਰਹਿਣਾ ਸੀ।
ਹੂੰ
ਪਤਾ ਗੱਲ ਕੀ ਆ, ਜੇ ਬਾਰਿਸ਼ ਨਾ ਹੁੰਦੀ ਫਿਰ।
ਗਿਆ ਸੀ ਤੋੜੇ
ਅਸੀਂ ਜੀ ਗਿੱਦੜਬਾਹਾ ਦੇ ਨਾਲ ਪਿੰਡ ਹੁਸਨਾ ਜੀ, ਜ਼ਿਲ੍ਹਾ ਮੁਕਤਸਰ ਸਾਹਿਬ।
ਜ਼ਿਲ੍ਹਾ ਮੁਕਤਸਰ ਸਾਹਿਬ। ਬਹੁਤ ਬਹੁਤ ਤੁਹਾਡਾ ਧੰਨਵਾਦ ਵੀਰ ਜੀ। ਚਲੋ ਬਾਕੀ ਕੁਦਰਤ ਦੇ ਵੱਸ ਵਾ, ਬਸ ਆਪਾਂ ਇਹੋ ਹੀ ਆ ਹੁਣ ਤੁਹਾਨੂੰ ਤੁਹਾਡੇ ਸਾਹਮਣੇ ਤੁਸੀਂ ਵੇਖ ਲਿਆ, ਆਪਾਂ ਨੂੰ ਮਿੱਟੀ ਦੇ ਬੋਰਿਆਂ ਦੀ ਲੋੜ ਪੈਣੀ ਭਰਿਆਂ ਦੀ ਜਾਂ ਖਾਲੀ ਦੀ।
ਕੋਈ ਲੋੜ ਹੋਈ ਤਾਂ ਆਪਾਂ ਨੂੰ ਹੋਰ ਦੱਸ ਦਿਓ।
ਚਲੋ ਤੁਸੀਂ ਖਾ ਤੁਸੀਂ ਤੁਹਾਡੇ ਦੂਰ ਵਾ, ਤੁਸੀਂ ਸਾਨੂੰ ਖਾਲੀ ਬੋਰੇ ਪਹੁੰਚਾਈ ਜਾਇਓ, ਬਸ ਇੰਨਾ ਹੀ
ਤੀ ਦਾ ਆਣਾ ਬਾਬਾ ਜੀ, ਅਸੀਂ ਦੋ ਸੌ ਕਿਲੋਮੀਟਰ ਤੋਂ ਆ।
ਖਾਲੀ ਬੋਰੇ ਦਾ ਫੜਾ ਦਿਆਂਗੇ ਜੀ, ਵਾਟ ਬਹੁਤ ਹੈ ਜੀ, ਖਾਲੀ ਜਿੰਨੇ ਵੱਧ ਤੋਂ ਵੱਧ ਸੇਵਾ ਕਰ।
ਬੜਾ। ਹਾਂਜੀ ਹਾਂਜੀ, ਕੋਈ ਨਹੀਂ, ਖਾਲੀ ਫੜਾ ਜਾਇਓ ਬਸ, ਬਸ ਇੰਨਾ ਹੀ। ਅਸੀਂ ਇੱਥੋਂ ਹੁਣ ਭਰੀ ਜਾਣੇ ਆ ਜੀ। ਜਿੱਦਣ ਤੋੜ ਵੱਜਣਾ, ਜਿੱਦਣ ਦਰਿਆ ਲੱਥਾ ਨਾ, ਉਦਣ ਆਪਣਾ ਵੱਜਣਾ, ਉਦਣ ਫਿਰ ਕਰੇਟ ਬੰਨ ਬੰਨ ਸੁੱਟੀ ਜਾਵਾਂਗੇ।
ਠੀਕ ਹੈ ਬਾਬਾ ਜੀ।
ਹਾਂ, ਮਿੱਟੀ ਵਾਲੇ ਵੀਰ ਮਿੱਟੀ ਲਈ ਆਉਂਦੇ, ਚਲੋ ਲੱਗੇ ਰਵਾਂਗੇ ਹੁਣ।
ਤੋੜਿਆਂ ਦੀ ਸੇਵਾ ਹੋਵੇ, ਕੋਈ ਪਸ਼ੂ ਡੰਗਰ ਵਾਸਤੇ ਕੋਈ ਹੋਵੇ।
ਹਾਂਜੀ, ਨਹੀਂ ਅਜੇ ਆਪਣੇ ਸਾਰੇ ਚਲੋ ਪਿੰਡ ਬਚਿਆ ਵਾ ਜੇ ਆਪਾਂ ਨੂੰ, ਬਸ ਉਦੋਂ ਤੁਸੀਂ ਜਿੰਨੀ ਮਦਦ ਬਾ ਬੋਰਿਆਂ ਦੀ ਦੇ ਦਿਓ ਤੇ ਮਿੱਟੀ ਦੀ, ਜਿਹੜੇ ਵੀਰ ਦੇ ਸਕਦੇ ਹੋਏ।
ਠੀਕ ਠੀਕ,
ਹਾਂਜੀ ਠੀਕ ਹੈ ਜੀ।
ਧੰਨਵਾਦ।
ਹੋਰ ਕੋਈ ਸੇਵਾ ਜੀ?
ਸਾਡੀ ਵੀ ਵੀਡੀਓ ਵੀਡੀਓ ਬਣਾ ਕੇ ਕਰੀ।
ਮੈਂ ਨਾ ਲੈ ਚੁੱਕ ਵੀਡੀਓ।
ਆ ਟਰਾਲੀਆਂ ਲਾ ਕੇ
ਇਹ ਬੰਦੇ ਟਰਾਲੀਆਂ ਲਾਉਣ ਵਾਲੇ ਜਿਹੜੇ ਵੀਰ ਆਪਣੇ ਪਿੱਛੋਂ ਟਰਾਲੀਆਂ ਲੈ ਕੇ ਆਏ ਆ, ਇਹ ਟਰਾਲੀਆਂ ਆ ਹੁਸ਼ਿਆਰਪੁਰ ਵਾਲੀ ਸਾਈਡ ਤੋਂ।
ਮੁੰਡੇ ਲਾਉਂਦੇ ਆ।
ਮਾੜੀ ਗਾਂਹ ਖਿੱਚ ਗਏ ਭਾਈ, ਮਾੜੀ ਗਾਂਹ ਖਿੱਚ ਕੇ ਮਾਰ ਇੱਕ ਵਾਰ। ਨਹੀਂ ਜਾਣੀ, ਰਹਿਣ ਦੋ ਬਸ, ਡੱਕ ਦੋ, ਡੱਕ ਦੋ, ਕੋਈ ਗੱਲ ਨੀ। ਚਾਹ ਛਕੋ ਤੁਸੀਂ, ਚਾਹ ਛਕ ਲਓ ਤੁਸੀਂ ਸਾਰੇ ਵੀਰ।
ਨਾ ਖਲੋਇਆ, ਲਾ ਲੈਂਦੇ ਮਗਰੋਂ ਲਾ ਲੈਂਦੇ। ਆਵੇ ਲਾਉਣ ਲੱਗਾ, ਲਾਉਣ ਲੱਗਾ। ਹੁਣ ਵੇਖੋ ਦੇ ਪ੍ਰਸ਼ਾ ਹੁਣ ਵੇ ਪ੍ਰਸ਼ਾਸਨ ਤੇ ਪ੍ਰਸ਼ਾਸਨ ਡਿੱਗੀ ਜਾਂਦਾ। ਇਹ ਉਦਣ ਦਾ ਮੈਂ ਗੱਡੀ ਕਿਸੇ ਨੇ ਸਾਰ ਨਹੀਂ ਲਈ ਕਿ ਕਿਤੇ ਬੋਰੇ ਨਾ ਮਿੱਟੀ ਦੇ ਮੰਗ ਲੈਣ। ਥੋੜਾ ਜਿਹਾ ਇਹਨੂੰ ਕਰੀਏ, ਥੋੜਾ ਜਿਹਾ ਇਹਨੂੰ ਕਰੀਏ, ਫੇਰ ਜਾਊਗਾ। ਇਹਦੇ ਜਾਣ ਦਾ ਸਿੱਧਾ। ਚੜ ਗਈ, ਚੜ ਗਈ, ਚੜ ਗਈ, ਚੜ ਗਈ, ਚੜ ਗਈ। ਬਸ ਬਸ ਕਰੀਏ, ਨਾ ਧੱਕਾ ਕਰੀਏ। ਬਹੁਤ ਬਹੁਤ ਡਾ ਦੇ, ਡਾ ਦੇ, ਡਾ। ਜਿੱਥੇ ਆਪਣੇ ਮਾੜਾ ਲੱਗਦਾ ਪੁਲੀਆਂ ਤੇ ਉੱਥੇ ਪਾਵਾਂਗੇ। ਆਹ ਕਰ ਦੋ ਚਾਰਾਂ ਦਾ ਸਾਈਡ ਜੀ ਤੇ ਮੜੀ ਲਾ ਦੇ। ਬਾ ਮਗਰਲੀ ਲਾ ਗਿਆ, ਬਸ ਗਾਂਹ ਲਈ ਜਾਣੀਆਂ ਟਰਾਲੀਆਂ। ਬਸ ਸਾਈਡ ਤੇ ਲਾਈ ਜਾਓ ਮਾੜੀਆਂ ਮਾੜੀਆਂ। ਜੇਸੀਬੀ ਮਗਰ ਆ ਗਈ। ਜ਼ਿਆਦਾ ਨਾ ਨੱਪਿਓ, ਥੋੜਾ ਜਿਹਾ। ਹੁਣ ਵੀਰਾਂ ਲਈ ਚਾਹ ਬਿਸਕੁਟ।
ਇਹ ਪਾਣੀ ਵੇ ਬਾਟੀਆਂ ਧੋਈਏ।
ਆਵੇ ਪਾਣੀ ਫੇਰ ਉਹਨਾਂ ਨਾਲ ਦੰਦੀਆਂ ਕੱਢਦੇ ਆ।
ਹੈਂ?
ਉਹਨਾਂ ਬੰਨ ਟੁੱਟ ਗਿਆ, ਥੱਲੇ ਆ ਕਰਦੇ।
ਨਾਲੇ ਬਿਸਕੁਟ ਖਾਣ ਡੇ ਲੋਕ, ਲੋਕ ਰੋਂਦੇ ਤੇ ਚਾਹ ਨਾਲ ਬਿਸਕੁਟ ਖਾਣ ਡੇ।
ਇਹ ਆ ਵੀ ਵੀਰੇ ਐਤਕੀ ਮਿਹਨਤ ਜ਼ਿਆਦੀ ਕੀਤੀ, ਹੋਰ ਨਹੀਂ ਡੋਬੀ।
ਮਿਹਨਤ ਤੋਂ ਮਿਹਨਤ ਬੜੀ।
ਤਾਂ ਤੈਨੂੰ ਮਿੱਠੇ ਖਵਾਉਣ ਡੇ, ਮਿਹਨਤ ਕੀਤੀ ਤੇ।
ਆ ਵੀ
ਏਦਾਂ ਏਦਾਂ ਗੁਰੂਆ ਵੇ।
ਬਹੁਤ ਬਹੁਤ ਵੀਰਾਂ ਦਾ ਧੰਨਵਾਦ। ਐਂ ਦੀ ਕੱਢ ਲਓ ਭੂਆ ਦੀ, ਪਿੱਛੋਂ ਦੀ ਕੱਢਿਓ ਧਿਆਨ ਨਾਲ। ਬਸ ਉੱਤੇ ਉੱਥੇ ਕੱਲ ਉੱਥੇ ਮਾੜੀ ਗੁਰਦਾਰੇ ਕਰਨੀ ਮਿੱਟੀ ਪਾਸੇ।
ਉੱਥੇ ਉੱਥੇ ਟੱਕਣੀ ਉੱਥੇ ਆ।
ਆਹੋ, ਨਾਲੇ ਉੱਥੇ ਜਿਹੜੀ ਬਾਬੇ ਗੁਰਜੀਤ ਨੇ ਕੱਲ ਮਿੱਟੀ ਨੀ ਲਵਾਈ, ਉਹ ਖੁਰ ਖੁਰ ਕੇ ਸਾਰੀ ਪਈ ਜਾਂਦੀ, ਬਹੁਤ ਗਲਤ ਲਵਾ।
ਉਹ ਮਿੱਟੀ ਲਵਾਈ ਤੇ ਉੱਥੇ ਲਵਾ ਨਾ ਥੱਲੇ।
ਚਲੋ ਜੀ, ਹੁਣ ਟਰਾਲੇ ਹੋਏ ਖਾਲੀ ਆਪਣੇ, ਹੁਣ ਵੀਰਾਂ ਨੂੰ ਤੋਰਦੇ ਆ ਚਾਹ ਪਾਣੀ ਛਕਾ ਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਾਰੀਆਂ ਟਰਾਲੀਆਂ ਜਿਹੜੀਆਂ ਆਪਣੇ ਵੀਰ ਹਰਖੋਵਾਲ ਤੋਂ ਬਾਬਾ ਜੀ ਦੇ ਪੜਾਅ ਤੋਂ ਲੈ ਕੇ ਆਏ ਆ, ਇਹਨਾਂ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਪਰ ਹੁਣ ਆਪਾਂ ਤੁਹਾਨੂੰ ਇੱਕ ਰਿਕੁਐਸਟ ਵੀ ਕਰਨੀ ਆ ਵੀ ਆਪਣੇ ਜਿਹੜਾ ਆਲੀ ਨਗਰ ਵਾਲਾ ਬੰਨ ਸੀ ਉਹ ਟੁੱਟ ਗਿਆ ਵਾ। ਇਸ ਟਾਈਮ ਹੁਣ ਇੱਕ ਵਾਰ ਸੇਵਾ ਜਿਹੜੀ ਆ ਖਤਮ ਹੋ ਗਈ ਆ। ਕਈ ਵੀਰ ਫੋਨ ਲਾਉਂਦੇ ਆ ਵਿੱਚ ਵੀ ਕੀ ਲੈ ਕੇ ਆਈਏ ਵੀਰ ਜੀ। ਸਾਰੇ ਵੀਰਾਂ ਨੂੰ ਇਹੋ ਅਪੀਲ ਆ ਕਿ ਆਪਣੇ ਪਿੰਡਾਂ ਦੇ ਵਿੱਚ ਮਿੱਟੀ ਦੇ ਗੱਟੇ ਭਰ ਕੇ ਰੱਖੋ, ਤੇ ਜਿੱਦਣ ਆਪਾਂ ਚਲੋ ਤੁਹਾਨੂੰ ਜਿੱਦਾਂ ਵੀ ਆਪਣੇ ਨਾਲ ਸੰਪਰਕ ਹੋਊਗਾ, ਵੀਡੀਓ ਰਾਹੀਂ ਹੋਊਗਾ ਜਾਂ ਫੋਨਾਂ ਰਾਹੀਂ ਹੋਊਗਾ, ਉੱਦਣ ਆਪਾਂ ਤੁਹਾਨੂੰ ਕਾਲ ਕਰਾਂਗੇ। ਜਿੱਦਣ ਆਪਾਂ ਬੰਨ ਨੇ ਬੰਨਣਾ ਆ, ਉੱਦਣ ਆਪਾਂ ਨੂੰ ਵੱਧ ਤੋਂ ਵੱਧ ਜਿਹੜੀ ਆ ਮਿੱਟੀ ਵਾਲੇ ਗੱਟਿਆਂ ਦੀ ਲੋੜ ਆ, ਭਰ ਕੇ ਰੱਖੋ ਤੇ ਟਰਾਲੀਆਂ ਲੋਡ ਕਰ ਲਿਓ। ਉੱਦਣ ਮੇਰੇ ਵੀਰ ਸਭ ਤੋਂ ਵੱਧ ਸਹਿਯੋਗ ਦਿਓ। ਹੁਣ ਸਾਨੂੰ ਅਜੇ ਕਿਸੇ ਚੀਜ਼ ਦੀ ਲੋੜ ਨਹੀਂ ਹੈ, ਸਿਰਫ ਜਿੱਦਣ ਅਸੀਂ ਬੰਨ ਬੰਨਣਾ ਵਾ ਉੱਦਣ ਸਾਨੂੰ ਮਿੱਟੀ ਦੀ ਤੇ ਮਿੱਟੀ ਵਾਲੇ ਗੱਟਿਆਂ ਦੀ ਲੋੜ ਆ, ਉੱਦਣ ਤੁਹਾਨੂੰ ਵੀਡੀਓ ਪਾਵਾਂਗੇ। ਇਹਨਾਂ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਏਡੀ ਦੂਰੋਂ ਸਾਡੇ ਆਲੀ ਕਲਾਂ ਨਗਰ ਦੇ ਵਿੱਚ ਆਪਣੇ ਮਿੱਟੀ ਦੇ ਟਰਾਲੇ ਲੈ ਕੇ ਆਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੱਲੇ ਆ ਟਰਾਲੇ ਲੈ ਕੇ।
ਹੁਣ
ਵੇਖਣ ਵਾਲਿਆਂ ਨੂੰ ਬੇਨਤੀ ਕਰਦੇ ਵੀ ਇੰਨਾ ਨਾ ਉਹ ਜ਼ਿਆਦਾ।
ਕੀ ਕਹਿੰਦੇ? ਮੁਲਕ ਵੇਖਣ ਵਾਲਾ ਜਿਵੇਂ ਨਾ ਮੰਨੀਆਂ ਨਾਨਕਸਰ ਦੇ ਮੇਲੇ ਨੂੰ ਜ਼ਿਆਦੀ ਭੀੜ ਇੱਥੇ ਹੋ ਜਾਣੀ ਤੇ।
ਦੁਕਾਨਾਂ ਹੀ ਲੱਗ ਯਾਰ, ਲੋਕੀ ਬੜਾ ਬੰਨਦਾ ਸਾਰੇ ਇਹੋ ਹੀ, ਚਲੋ ਬਾਜੀ।
ਹਾਂ ਆਹੋ, ਉਹਨੇ ਦਿਨ ਪੈਸੇ ਤੇ ਬਣਾਈਏ, ਟੂਲ ਟੈਕਸ ਲਾ ਦਈਏ।
ਆਹ ਡਾਂਗਾਂ ਵਾਲੇ, ਆਹ ਡਾਂਗਾਂ ਵਾਲੇ, ਆਹ ਡਾਂਗਾਂ ਵਾਲੇ।
ਨਾ ਨਾ, ਇਦਾਂ ਹੀ ਚੱਲੂ। ਝੋਨਾ ਹੋਰ ਘੰਟੇ ਤੱਕ ਡੁੱਬ ਜਾਣਾ ਸਾਰਾ ਬੰਨ। ਚਲੋ, ਵੇਖਣ ਵਾਲੇ ਅੱਜ ਜ਼ਿਆਦੇ ਆ।
ਭੈਣ ਭਰਾ ਦਾ ਤੇ ਇਹੋ ਹੀ ਆ ਜੀ ਕਿ ਦਰਦ ਵਟਾਉਂਦਾ ਆਇਆ।
ਕੀ ਕਹਿੰਦਾ ਦੇ ਗਿਆ ਕੋ?
ਨਹੀਂ ਹਲੇ ਤੇ ਮੈਂ ਵੀ ਆਇਆ ਸੀ ਥੋੜਾ ਥੋੜਾ ਕੱਖ ਦਾ ਮੈਨੂੰ ਕਿਹੜਾ ਗੱਲ ਸੁਣਦੇ ਪਿਆ ਵੀ ਇੱਥੇ ਸਾਡੇ ਘੋੜੇ ਪਏ ਜਾਂਦੇ।
ਕੌਣ ਆ ਰਿਸ਼ਪਾਲ?
ਇਹ ਐਸਐਸਪੀ ਸਾਹਿਬ ਗੌਰਵ ਤੂਰ, ਹਾਂ ਜਿਹੜੇ
ਜ਼ਿਲ੍ਹੇ ਦੇ, ਕਪੂਰਥਲੇ ਜ਼ਿਲ੍ਹੇ।
ਹਾਂ ਐਸਐਸਬੀ ਉਹ ਡੀ।
ਗੁਰਦੁਆਰਾ ਸਾਹਿਬ ਮੱਥਾ ਟੇਕਣਾ। ਕਿੱਦਾਂ ਜੀ, ਠੀਕ ਠਾਕ? ਮੈਂ ਕਿਹਾ ਉਸਤਾਦ ਹੁਣੀ ਖੁਦ ਪਹੁੰਚੇ ਅੱਜ।
ਬੜਾ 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 ਬਹੁਤ ਹੈਗਾ।
ਠੀਕ ਹੈ।
ਬਾਬਾ ਦੇ ਅੰਦਰ ਵਾ।
ਹੂੰ ਹੁਣ ਐਸਪੀ ਕਪੂਰਥਲਾ ਆਪਣੇ ਗੁਰਦੁਆਰਾ ਸਾਹਿਬ ਮੱਥਾ ਟੇਕਣ ਲੱਗੇ ਆ, ਨਾਲ ਸਰਪੰਚ ਸਮਿੰਦਰ ਸਿੰਘ ਜੀ ਸੰਧੂ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਡੇ ਪਿੰਡ ਦੇ ਸਾਰੇ ਤੇ ਚੜ੍ਹਦੀ ਕਲਾ ਵਾ। ਵੇਖੋ ਹੁਣ ਪਹਿਲਾਂ ਵੀਰ ਹਿੰਮਤ ਛੱਡ ਗਏ, ਹੁਣ ਸਾਰੇ ਇੱਥੇ ਖਲੋਤੇ ਆ। ਪ੍ਰਮਾਤਮਾ ਇਦਾਂ ਹੀ ਚੜ੍ਹਦੀ ਕਲਾ ਰੱਖੇ। ਹੋਰ ਜੀ।
ਨਹੀਂ ਫਿਰ ਕੰਮ ਹੈ ਮਿਹਨਤ ਸਾਥ ਨਹੀਂ।